ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਇੱਕ ਚਿੱਠੀ ਲਿਖੀ ਹੈ ਔਰ ਮੈਂ ਇੱਕ ਬੜੀ ਇੰਪੋਰਟੈਂਟ ਮੰਗ ਜਿਹੜੀ ਹੈ ਇਸ ਚਿੱਠੀ ਦੇ ਮਾਧਿਅਮ ਨਾਲ ਸੀਐਮ ਸਾਹਿਬ ਤੋਂ ਕੀਤੀ ਹੈ। ਅਸੀਂ ਸਭ ਜਾਣਦੇ ਹੀ ਹਾਂ ਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਦੇ 350 ਸਾਲ ਪੂਰੇ ਹੋ ਰਹੇ ਨੇ। ਸਮੂਹ ਸੰਗਤਾਂ ਪੂਰੀ ਸ਼ਰਧਾ ਦੇ ਨਾਲ ਇਹ ਗੁਰਪੁਰਬ ਮਨਾ ਰਹੀਆਂ ਔਰ ਮੈਂ ਇਸ ਮੌਕੇ ਤੇ ਸੀਐਮ ਸਾਹਿਬ ਕੋਲੋਂ ਮੰਗ ਕੀਤੀ ਹੈ ਕਿ Sri Anandpur Sahib ਦਾ ਜੋ ਪਵਿੱਤਰ ਸ਼ਹਿਰ ਹੈ, ਜਿਹਦੀ ਸਥਾਪਨਾ ਆਪ ਗੁਰੂ ਸਾਹਿਬ ਨੇ ਕੀਤੀ, ਫਿਰ ਇਸੇ ਧਰਤੀ ਤੇ ਦਸਵੇਂ ਪਾਤਸ਼ਾਹੀ ਨੇ ਖਾਲਸਾ ਪੰਥ ਦੀ ਸਿਰਜਣਾ ਵੀ ਕੀਤੀ। ਸੋ ਬੜਾ ਇਤਿਹਾਸਿਕ ਸਥਾਨ ਹੈ, ਬੜੀ ਪਵਿੱਤਰ ਧਰਤੀ ਹੈ। ਸੋ ਇੱਕ ਮੌਕਾ ਐਸਾ ਆਇਆ ਹੈ ਕਿ ਅਸੀਂ Sri Anandpur Sahib ਨੂੰ ਮਾਣ ਦੇਣ ਲਈ ਇਹਨੂੰ ਇੱਕ ਜ਼ਿਲ੍ਹਾ ਘੋਸ਼ਿਤ ਕਰੀਏ। ਇਹ ਸਿਰਫ ਕੋਈ ਇੱਕ ਪ੍ਰਸ਼ਾਸਨਿਕ ਫੈਸਲਾ ਨਹੀਂ ਹੋਏਗਾ, ਇਹ ਇੱਕ ਇਤਿਹਾਸਿਕ ਕਦਮ ਹੋਏਗਾ ਗੁਰੂ ਸਾਹਿਬ ਦੀ ਉਸ ਮਹਾਨ ਸ਼ਹਾਦਤ ਨੂੰ ਪ੍ਰਣਾਮ ਕਰਨ ਲਈ। ਔਰ ਸਾਰੇ ਪੰਜਾਬ ਦੀਆਂ ਭਾਵਨਾਵਾਂ, ਸਾਰੇ ਪੰਜਾਬੀ ਦੁਨੀਆ 'ਚ ਕਿਤੇ ਵੀ ਵੱਸਦੇ ਨੇ, ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਸੋ ਮੈਂ ਇਸ ਚਿੱਠੀ ਦੇ ਮਾਧਿਅਮ ਨਾਲ ਸੀਐਮ ਸਾਹਿਬ ਕੋਲ ਮੰਗ ਕੀਤੀ ਹੈ ਕਿ ਤੁਸੀਂ ਇਸ ਸ਼ਹਾਦਤ ਦੇ 350 ਸਾਲਾ ਦਿਹਾੜੇ ਦੇ ਮੌਕੇ ਦੇ ਉੱਤੇ Sri Anandpur Sahib ਨੂੰ ਇੱਕ ਨਵਾਂ ਜ਼ਿਲ੍ਹਾ ਬਣਾਉਣ ਦੀ ਘੋਸ਼ਣਾ ਕਰੋ ਤਾਂ ਕਿ ਪੂਰੀ ਦੁਨੀਆ ਨੂੰ ਇੱਕ ਅੱਛਾ ਸੁਨੇਹਾ ਜਾ ਸਕੇ। ਬਹੁਤ ਬਹੁਤ ਧੰਨਵਾਦ।